ਈਡੀ ਵਾਲੇ ਵੀ ਬਾਜ ਅੱਖ ਨਾਲ ਹੀ ਅੱਜ ਕੱਲ੍ਹ ਫਿਰਦੇ ਨੇ। ਉਹ ਕਦੇ ਜਿਵੇਂ ਪਿੱਛੇ ਆਪਾਂ ਪਹਿਲੀ ਖਬਰ ਹੀ ਰਾਹੁਲ ਗਾਂਧੀ ਬਾਰੇ ਕੀਤੀ ਹੈ ਈਡੀ ਨਾਲ ਜੁੜੀ ਹੋਈ, ਤਾਂ ਈਡੀ ਵਾਲੇ ਨੇ Bharat Bhushan Ashu ਹੋਰਿਆਂ ਨੂੰ ਵੀ ਵਿਪਤਾ ਪਾਈ ਹੋਈ ਆ।
ਨਹੀਂ, ਆਸ਼ੂ ਨੂੰ ਚਾਹੀਦਾ ਅਗਸਤ ਦੇ ਵਿੱਚ ਨਾ ਉਹ ਲੁਧਿਆਣੇ ਦੇ ਕਿਸੇ ਮਹੱਲੇ 'ਚ ਪੱਕਾ ਹੀ ਪੂੜੀਆਂ ਦਾ ਤੇ ਚਿੱਟੇ ਛੋਲਿਆਂ ਦਾ ਲੰਗਰ ਲਾ ਕੇ ਰੱਖੇ। ਨਹੀਂ ਨਹੀਂ, ਮੈਂ ਸਹੀ ਗੱਲ ਕਹਿ ਰਿਹਾ, ਕਿਉਂਕਿ ਅੱਗੇ ਵੀ ਅਗਸਤ ਸੀ ਬਾਈ ਦੇ ਵਿੱਚ ਜਦੋਂ ਚੱਕਿਆ ਨੂੰ, ਮਤਲਬ ਕਿ ਵਾਲ ਵੂਲ ਕੱਟੇ ਰਿਹਾ, ਮਤਲਬ ਕਿ ਸਭ ਕੁਝ ਠੀਕ ਹੋ ਰਿਹਾ ਹੈ।
ਅੱਛਾ ਜੀ। ਹੂੰ
ਹਾਂ ਵੀ ਆਹ ਕਰਦੇ, ਇੱਧਰ ਕਰਦੇ ਆ, ਕੰਨ ਤੋਂ ਵਾਲ ਲਾ ਦੇ, ਨੱਕ ਤੋਂ ਵਾਲ ਲਾ ਦੇ, ਇੱਦਾਂ ਉੱਦਾਂ, ਨਾਲ ਦੀ ਨਾਲ ਉਹ ਆ ਗਏ ਵਿਜੀਲੈਂਸ ਵਾਲੇ, ਚੱਕ ਲਓ ਚੱਕ ਲਓ ਹੋ ਗਏ।
ਜੀ। ਤੇ ਬਾਲ ਬਾਲ ਬਚਿਆ ਨਹੀਂ ਗਿਆ ਫਿਰ ਹੈ।
ਨਾ ਨਾ, ਬਾਲ ਵਾਲ ਕਿੱਥੇ ਬਚਿਆ ਜਾਣਾ ਸੀਗਾ ਫਿਰ ਤੇ ਅਗਲੇ ਬਾਲ ਵਾਲ ਨਹੀਂ ਬਚਣ ਦਿੰਦੇ, ਫਿਰ ਤੇ ਆਪਦੇ ਹਾਲ ਤੇ ਬਚਣ ਦਿੰਦੇ ਆ ਕਿ ਹਾਂ ਵੀ ਜਿਹੋ ਜਿਹਾ ਤੇਰਾ ਹਾਲ ਹੁੰਦਾ।
ਹੂੰ ਜੀ ਜੀ।
ਰਵਨੀਤ ਬਿੱਟੂ ਰਹਿ ਗਿਆ ਰੌਲਾ ਪਾਉਂਦਾ, ਉਹ ਬੋੜੀ ਬੋੜੀ ਮੇਰੇ ਯਾਰ ਨੂੰ ਕਿੱਧਰ ਲੈ ਚੱਲੇ ਹਾਂ ਤੁਹਾਡਾ ਤੇ ਅੱਜ ਅੱਜ ਕੱਲ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ
ਅੱਛਾ, ਹੁਣ ਇਹ ਮਾਮਲਾ ਜਿਹੜਾ ਹੁੰਦਾ ਨਾ ਈਡੀ ਦਾ, ਸਰ ਕੀ ਹੁੰਦਾ ਹੈ ਕਿ ਮੰਨ ਲਓ ਜਿਹੜਾ ਕੋਈ ਪਰਚਾ ਚੱਲਦਾ, ਐਫ ਆਈ ਆਰ ਚੱਲਦੀ ਪਈ ਆ, ਐਫ ਆਈ ਆਰ ਦੇ ਵਿੱਚ ਵਿਜੀਲੈਂਸ ਨੇ ਕਾਰਵਾਈ ਕਰ ਦਿੱਤੀ, ਚਾਰਜ ਸ਼ੀਟ ਫਾਈਲ ਕਰ ਦਿੱਤੀ, ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਈਡੀ ਇਨਵੋਲਵ ਹੋ ਜਾਂਦੀ ਹੈ ਉੱਥੇ ਜਿੱਥੇ money laundering ਦਾ ਮਾਮਲਾ ਬਣਦਾ ਹੈ।
ਜੀ ਜੀ ਜੀ।
ਉਹ ਕਹਿੰਦੇ ਆ ਕਿ ਇਹ ਡਾਕੂਮੈਂਟ ਸਾਨੂੰ ਦੇ ਦਿਓ, ਬਹੁਤ ਆਸਾਨੀ ਨਾਲ ਉਹ ਦਸਤਾਵੇਜ਼ ਐਕਸੈਸ ਕਰ ਲੈਂਦੀ ਹੈ ਈਡੀ।
ਜੀ ਬਿਲਕੁਲ। ਹੂੰ ਜੀ।
ਭੋਲਾ ਡਰੱਗ ਰੈਕੇਟ ਜਿਹਦੀ ਆਪਾਂ ਗੱਲ ਕਰਕੇ ਹਟੇ ਸੀ, ਉਹਦੇ ਵਿੱਚ ਵੀ ਇਹੀ ਹੋਇਆ।
ਗੱਲ ਕਰਕੇ ਹਟੇ ਸੀ ਜੀ। ਜੀ
ਇੱਥੇ ਈਡੀ ਨੂੰ ਅੱਡ ਤੋਂ ਕੋਈ ਐਫ ਆਈ ਆਰ ਕੱਟਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਸਿੱਧੇ ਦਸਤਾਵੇਜ਼ ਹਾਸਲ ਕਰਦੀ ਹੈ।
ਜੀ। ਚੱਲਦੇ ਕੇਸ ਨੂੰ ਹੀ ਜੀ।
ਕੈਪਟਨ ਕੈਪਟਨ ਦੇ ਮੁੰਡੇ ਦਾ, ਕੈਪਟਨ ਦੇ ਘਰ ਪ੍ਰਨੀਤ ਕੌਰ ਦਾ ਇਹੀ ਚੱਕਰ ਸੀਗਾ।
ਜੀ। ਕੇਜਰੀਵਾਲ ਵਾਲੇ ਮਾਮਲੇ 'ਚ ਵੀ ਨਾ।
ਨਹੀਂ ਨਹੀਂ ਨਹੀਂ, ਕੇਜਰੀਵਾਲ ਵਾਲਾ ਮਾਮਲਾ ਉਹ ਥੋੜਾ ਅਲੱਗ ਹੈ ਕਿ ਉਹਦੇ ਵਿੱਚ ਐਫ ਆਈ ਆਰ ਜਿਹੜੀ ਹੈ ਉਹ ਸ਼ਾਇਦ ਸੀ ਬੀ ਆਈ ਨੇ ਕੱਟੀ ਹੈ ਪਹਿਲਾਂ, ਤਾਂ ਉਸ ਤੋਂ ਬਾਅਦ ਈਡੀ ਇਨਵੋਲਵ ਹੋ ਗਈ।
ਜੀ। ਹੂੰ ਇਨਵੋਲਵ ਹੋ ਗਈ ਵਿੱਚ ਜੀ।
ਹਾਂਜੀ, ਤਾਂ ਉਸੇ ਤਰ੍ਹਾਂ ਹੀ ਆ ਕਿ ਇਹ ਜਿਹੜਾ ਤੁਸੀਂ ਦੇਖੋਗੇ ਤਾਂ ਪਰਚਾ ਜਿਹੜਾ ਉਹ ਜਦੋਂ ਕੋਈ ਕੱਟਿਆ ਹੁੰਦਾ ਤਾਂ ਉਹਦੇ ਵਿੱਚ ਉਹ ਆਸਾਨੀ ਦੇ ਨਾਲ ਵੜ ਜਾਂਦੇ ਆ, ਹਿਸਾਬ ਕਿਤਾਬ ਜਿੱਥੇ ਵੀ ਹੁੰਦਾ।
ਜੀ।
ਇਹਨਾਂ ਨੇ ਚੱਕ ਲਿਆ Bharat Bhushan Ashu.
ਜੀ।
ਹੁਣ ਕਾਂਗਰਸੀ ਕਹਿੰਦੇ ਕਹਿੰਦੇ ਕਿ ਲੈ ਗਏ ਜੇ ਲੱਕੋਂ ਸਾਨੂੰ, ਤੇ ਅੱਗੇ ਵਿਜੀਲੈਂਸ ਨੇ ਧੱਕਾ ਕੀਤਾ, ਭਾਜੀ ਧੱਕਾ ਆ, ਇਹ ਧੱਕਾ ਆ ਕਿ ਹੁਣ ਈਡੀ ਵਾਲੇ ਆ ਗਏ, Bharat Bhushan Ashu ਦੇ ਖਿਲਾਫ ਸਬੂਤ ਕੋਈ ਹੈ ਨਹੀਂਗਾ, ਤੁਸੀਂ ਕੁਝ ਮਤਲਬ ਕਿ ਕੋਈ ਐਵੀਡੈਂਸ ਨਹੀਂ ਰੱਖਦੇ, ਲੈਣਾ ਨਹੀਂ ਦੇਣਾ ਨਹੀਂ ਹੈ, ਚੱਕ ਲਿਆ ਬੰਦਾ ਸਾਡਾ।
ਜੀ ਜੀ। ਜੀ ਜੀ। ਜੀ। ਜੀ।
ਚਲੋ ਕਾਂਗਰਸੀਆਂ ਦਾ ਆਪਣਾ ਹੱਕ ਹੈ ਬਾਈ, ਤਾਂ ਉਹ ਲੈ ਗਏ ਆ ਜਲੰਧਰ ਤੇ ਹੁਣ ਪੇਸ਼ ਕਰਕੇ ਉਹਨਾਂ ਨੇ ਪੰਜ ਦਿਨ ਦਾ ਰਿਮਾਂਡ ਲੈ ਲਿਆ।
ਹੂੰ
ਦੇਖੋ ਗੱਲ ਇਹ ਆ ਕਿ Bharat Bhushan Ashu ਇਸ ਝਟਕੇ ਤੋਂ ਬਾਅਦ ਜਾਂ ਤਾਂ ਹੁਣ ਪੱਕ ਜਾਣਗੇ ਪੂਰੇ, ਕਿਉਂਕਿ ਕਾਂਗਰਸ ਦੇ ਵਿੱਚ ਵੀ ਆਪਾਂ ਦੇਖਿਆ ਕਿ Ludhiana ਜਿਹੜੀ ਸੀਟ ਸੀਗੀ ਉੱਥੇ ਠੀਕ ਹੈ ਥੋੜੇ ਬਹੁਤੇ ਵਿਖਾਈ ਦਿੱਤੇ।
ਜੀ,
ਜਿੱਦਣ ਰਾਜਾ ਵੜਿੰਗ ਜਿੱਤਿਆ ਉਸ ਦਿਨ ਸਰਟੀਫਿਕੇਟ ਲੈਣ ਵਾਲੀ ਜਿਹੜੀ ਟੀਮ ਸੀ ਉਹਦੇ ਵਿੱਚ ਵੀ ਉਹ ਨਜ਼ਰ ਨਹੀਂ ਆਏ।
ਹੂੰ
ਹੋਰ ਵੀ ਮੈਂ ਤੇ ਕੋਈ ਸਰਗਰਮੀ ਨਹੀਂ ਦੇਖੀ ਬੀਤੇ ਦਿਨੀ।
ਜੀ।
ਤੇ ਲੰਗੋਟੀਆ ਯਾਰ ਰਵਨੀਤ ਬਿੱਟੂ ਉਹ ਭਾਜਪਾ 'ਚ ਆ, ਲੰਗੋਟੀਆ ਯਾਰ ਜਿਹਦੇ ਤੇਰੇ ਦਮ ਨਾਲ ਦਮ ਸੀ, ਉਹ ਕਹਿੰਦਾ ਹੋਰ ਕਾਂਗਰਸ ਵਿੱਚ ਆਪਣਾ ਕੀ ਕੰਮ ਸੀ, ਉਹ ਨਿਕਲ ਗਿਆ ਬਹਿ ਬਹਿ ਕੇ।
ਜੀ। ਬਿਲਕੁਲ। ਹੂੰ। ਜੀ।
ਹੁਣ ED ਜਿਹੜੀ ਆ ਉਹ ਤੁਹਾਨੂੰ ਪਤਾ ਹੀ ਆ ਕੇਂਦਰੀ ਏਜੰਸੀ ਆ, ਰਵਨੀਤ ਬਿੱਟੂ ਕੇਂਦਰੀ ਵਜ਼ਾਰਤ ਵਿੱਚ ਆ।
ਜੀ। ਬਿਲਕੁਲ।
ਤੇ ਇਹ ਮਸਲੇ ਜਿਹੜੇ ਆ ਇਹ ਆਪਾਂ ਦੇਖੇ ਹੀ ਆ। ਆ ਜਿਹੜਾ ਤੁਸੀਂ ਕੇਜਰੀਵਾਲ ਸਾਹਿਬ ਦਾ ਜ਼ਿਕਰ ਕੀਤਾ ਕਿ ਸ਼ਰਾਬ ਘਟਾਲਾ, ਉਹਦੇ ਵਿੱਚ ਜਿਹੜਾ ਇੱਕ ਬੰਦਾ ਸੀਗਾ ਜਿਹਨੂੰ ਖੁਦ ਦੋਸ਼ੀ ਗਰਦਾਨ ਕੇ ਫੜਿਆ, ਉਹ ਤੋਂ ਬਾਅਦ ਉਹਨੂੰ ਆਪ ਹੀ ਜ਼ਮਾਨਤ ਦਵਾਈ ਕਿਉਂਕਿ ਉਹ ਮੁੜ ਕੇ ਇਹਨਾਂ ਦੇ ਹੱਕ 'ਚ ਭੁਗਤਣ ਲੱਗ ਪਿਆ।
ਜੀ। ਜੀ। ਹੂੰ ਜੀ।
ਸੋ ਇਸੇ ਤਰ੍ਹਾਂ ਹੀ ਕਰਦੇ ਆ। Bharat Bhushan Ashu ਦੀ ਉਹਨਾਂ ਨੇ ਫਾਈਲ ਬਣਾ ਲਈ ਆ। ਮੈਂ ਤੁਹਾਨੂੰ ਅੱਗੇ ਦੱਸਿਆ ਕਿ ਵੀਹ ਸੌ ਸਤਾਈ ਵਾਸਤੇ ਗੇਮ ਚੱਲ ਰਹੀ ਆ।
ਜੀ ਜੀ।
ਗੁਲਾਬ ਚੰਦ ਕਟਾਰੀਆ, ਉਹ ਜਿਵੇਂ ਕਹਿੰਦੇ ਨਾ ਪੁਸ਼ਪਾ ਫੂਲ ਨਹੀਂ ਫਾਇਰ ਹੂੰ ਮੈਂ, ਤੇ ਇਹ ਨਾਂ 'ਚ ਬੇਸ਼ੱਕ ਗੁਲਾਬ ਹੈ ਪਰ ਇਹ ਚੰਦ ਵੀ ਚਾੜਦੇ ਆ ਤੇ ਕਟਾਰੀਆ ਸਾਹਿਬ ਕਟਾਰ ਵਾਂਗੂ ਕੱਟਦੇ ਵੀ ਆ।
ਹੂੰ ਹੂੰ। ਜੀ। ਹੂੰ। ਜੀ। ਬਿਲਕੁਲ।
ਉਹ ਰਾਜਨਾਥ ਕੋਲ ਚਲੇ ਗਏ, ਉਹ ਕਹਿੰਦੇ ਵੀ ਕਿਵੇਂ ਕਰੀਏ ਹੁਣ, ਸਾਰਾ ਕੁਝ ਸਮਝ ਸਮਝਾ ਕੇ ਤੇ ਇੱਥੇ ਉਹਨਾਂ ਨੇ ਬਿਆਨ ਦੇ ਦਿੱਤਾ।
ਜੀ। ਜੀ ਜੀ।
ਉਹਨਾਂ ਆਖਿਆ ਕਿ ਮੈਂ ਇਕੱਲੇ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਨਹੀਂ ਸੀ ਕਰਨੇ, ਪੁਰੋਹਿਤ ਸਾਹਿਬ ਤੇ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਕਰਦੇ ਸੀ ਨਾ, ਉਹਨਾਂ ਨੇ ਦੌਰਾ ਪੈਣ ਵਾਲਾ ਹੋਰ ਕਰ ਦਿੱਤਾ।
ਹੂੰ।
ਉਹ ਕਹਿੰਦੇ ਮੈਂ ਜ਼ਿਲ੍ਹਿਆਂ 'ਚ ਵੀ ਜਾਊਂਗਾ, ਬਾਕੀ ਜ਼ਿਲ੍ਹਿਆਂ ਦਾ ਵੀ ਦੌਰਾ ਕਰੂੰਗਾ।
ਬਾਕੀ ਜ਼ਿਲ੍ਹਿਆਂ ਦੇ ਦੌਰੇ ਵੀ ਕਰਨੇ ਆ। ਜੀ।
ਤਾਂ ਕਹਿਣ ਦਾ ਮਤਲਬ ਕਿ ਇਹ ਸਭ ਉਹ ਖੇਡਾਂ ਹੀ ਆ ਜਿਹੜੀਆਂ ਭਾਜਪਾ ਖੇਡਦੀ ਆ। ਹੋ ਸਕਦਾ ਕਿ Bharat Bhushan Ashu ਜੀ ਜਿਹੜੇ ਆ ਹੁਣ ਜੇ ਸਿਆਸੀ ਪਿੱਚ ਤੇ ਨਜ਼ਰ ਆਉਣ ਤੇ ਹੋ ਸਕਦਾ ਉਹਨਾਂ ਦੀ ਜਰਸੀ ਦਾ ਰੰਗ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਚੇਨਈ ਵਾਲਿਆਂ ਦਾ ਅੱਡ, ਬੰਗਲੌਰ ਵਾਲਿਆਂ ਦਾ ਅੱਡ, ਦਿੱਲੀ ਵਾਲਿਆਂ ਦਾ, ਪੰਜਾਬ ਵਾਲਿਆਂ ਦਾ ਅੱਡ, ਹੋ ਸਕਦਾ ਜਰਸੀ ਦਾ ਰੰਗ ਬਦਲ ਜਾਵੇ, ਕਿਉਂਕਿ ਕਾਂਗਰਸੀ ਕੁਝ ਨਹੀਂ ਕਰ ਪਾ ਰਹੇ
ਜੀ। ਜੀ। ਬਿਲਕੁਲ। ਜੀ।
ਤੇ ਜਿਗਰੀ ਯਾਰ ਉੱਥੇ ਹੈ, ਜੇ ਕੁਝ ਕਰ ਪਾ ਸਕਦਾ ਹੋਇਆ ਤੇ ਕਰ ਗਿਆ, ਹੋ ਸਕਦਾ ਫਿਰ ਅਗਲਾ ਵੀ ਕਹੇ ਮੋੜ ਯਾਰੀਆਂ ਦੇ ਮੁੱਲ ਹੋਣਾ।
ਹੂੰ।
ਤੇ ਗੱਲ ਇਹ ਆ ਕਿ ਉਹ ਉਹ ਜਰਸੀ ਦਾ ਰੰਗ ਬਦਲ ਵੀ ਸਕਦਾ, ਐਸੀ ਵੀ ਸੰਭਾਵਨਾ ਰੱਖੀ ਜਾ ਸਕਦੀ ਹੈ।
ਆਹੋ, ਆ ਜਾ ਬਾਈ, ਇੱਧਰ ਨੂੰ ਆ ਜਾ। ਜੀ।
ਹਾਂ, ਵੈਸੇ ਜਿੱਦੀ ਬਹੁਤ, ਵਿਵਾਦਤ ਬਹੁਤ Bharat Bhushan Ashu, ਚੀੜਾ ਬਹੁਤ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਵਿਵਾਦ ਵੀ ਇੰਨੇ, ਕਦੇ ਕਿਸੇ ਕਾਰਕੁਨ ਨੂੰ ਕੁੱਟਤਾ, ਕਦੇ ਕਿਸੇ ਨੂੰ ਟੁੱਟ ਕੇ ਪੈ ਗਿਆ, ਕਦੇ ਉਹ ਸੇਖੋਂ ਦੇ ਨਾਲ ਖੈਬੜਬਾਜੀ ਕਿੱਥੋਂ, ਮਤਲਬ ਕਿ ਵਿਵਾਦ ਵੀ ਤੇ ਕਹਿ ਲਓ ਕਿ ਚੀੜਾਪਣ ਵੀ ਇਹ Bharat Bhushan Ashu 'ਚ ਹੈਗਾ।
ਹੂੰ। ਜੀ।
ਪਰ ਚੀੜਾ ਕੋਈ ਬੰਦਾ ਨਾ ਉਹ ਤਦੇ ਹੀ ਰਹਿੰਦਾ ਜਦੋਂ ਸੰਤੁਸ਼ਟ ਹੋਵੇ ਕਿਸੇ ਥਾਂ ਤੇ ਆਪਣੇ ਸੰਗਠਨ ਤੋਂ, ਆਪਣੀ ਟੀਮ ਤੋਂ।
ਜੀ। ਹੂੰ।
ਜੇ ਉਹ ਸੰਤੁਸ਼ਟ ਨਹੀਂ ਹੈ ਤੇ ਫਿਰ ਤੁਹਾਨੂੰ ਪਤਾ ਅਗਲਾ ਕਹਿੰਦਾ ਮਰਦਿਆਂ ਨੇ ਅੱਕ ਚੱਬ ਲਿਆ ਬਾਈ।
ਜੀ। ਫਿਰ ਉਹ ਡਾਮਾਡੋਲ ਰਹਿੰਦਾ, ਬਿਲਕੁਲ। ਜੀ। ਕੁਝ ਕਮੈਂਟ ਇਹਦੇ ਉਲਟ ਵੀ ਆ ਰਹੇ ਨੇ। ਬਿੱਕਰ ਸਿੰਘ ਜੀ ਕਹਿ ਰਹੇ ਨੇ ਕਿ ਕਹਿੰਦੇ ਲੰਗੋਟੀਆ ਯਾਰ ਨੇ ਫਸਾਤਾ ਆਸ਼ੂ ਨੂੰ।
ਨਹੀਂ ਨਹੀਂ, ਦੇਖੋ ਅਸੀਂ ਨਹੀਂ ਕਹਿ ਸਕਦੇ, ਇਹ ਮਾਮਲਾ ਪਹਿਲਾਂ ਹੀ ਸੀਗਾ।
ਤੇ ਜੀ। ਮਲੂ
ਇਹ ਕਹਿਣੀ ਜਿਹੜੀ ਹੈ ਥੋੜੀ ਕਾਹਲੀ ਹੋਏਗੀ ਸਰ ਕਿ ਕਿਸੇ ਨੇ ਫਸਾਇਆ। ਮੇਰਾ ਮੰਨਣਾ ਇਹ ਹੈ ਕਿ ਬਾਈ ਅਸਲ ਦੇ ਵਿੱਚ ਇਹ ਜਿਹੜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਕਹਿ ਲਓ ਕਿ ਪ੍ਰੋਸੀਜਰ ਦੇ ਥਰੂ ਕਾਰਵਾਈ ਹੁੰਦੀ ਆ।
ਜੀ।
ਤਾਂ ਉਹ Bharat Bhushan Ashu ਤੇ ਉਦੋਂ ਤੋਂ ਤਿਆਰ ਆ ਜਦੋਂ ਤੋਂ ਬਿੱਟੂ ਸਾਹਿਬ ਕਹਿ ਲਓ ਕਿ ਇੱਥੇ ਸਲੂਨ ਦੇ ਵਿੱਚ ਵੀ ਨਾਲ ਹੀ ਜਾਂਦੇ ਹੁੰਦੇ ਸਨ।
ਹਾਂ ਬਿਲਕੁਲ, ਨਾਲ ਹੀ ਹੁੰਦੇ ਸੀ। ਮਲੂਕ ਸਿੰਘ ਕਹਿ ਰਹੇ ਨੇ ਕਿ ਬਲਵਿੰਦਰ ਸੇਖੋਂ ਨਹੀਂ ਆਇਆ ਅੱਜ ਦੇ ਮਾਮਲੇ ਦੇ ਵਿੱਚ ਸਾਹਮਣੇ, ਤੇ ਮੈਂ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਵੀ ਬਿਆਨ ਸੁਣ ਰਿਹਾ ਸੀ, ਉਹ ਵੀ ਕਹਿ ਰਹੇ ਸੀ ਕਿ ਭਾਈ ਇਕੱਲਾ ਆਸ਼ੂ ਹੀ ਨਹੀਂ, ਹੋਰ ਵੀ ਬਹੁਤ ਸਾਰੇ ਨਿਕਲਣਗੇ, ਕੱਢੋ ਤੁਸੀਂ ਨਾਲ।
ਜੀ। ਦੇਖੋ, ਇਹਨਾਂ ਦੇ ਚਲੋ ਰਾਜਨੀਤਿਕ ਬਿਆਨ ਆ, ਆਉਂਦੇ ਰਹਿਣਗੇ।
ਜੀ
ਹੁਣ ਤੇ ਸਮਾਂ ਹੀ ਤੈਅ ਕਰੂਗਾ ਕਿਹੜਾ ਕਿੱਥੇ ਕੋ ਖਲੋਂਦਾ ਆ।
ਜੀ ਜੀ।
ਬਾਕੀ Bharat Bhushan Ashu ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅਗਸਤ ਬੜਾ ਭਾਰੀ ਚੱਲਦਾ ਪਿਆ, ਉਦੋਂ ਵੀ ਅਗਸਤ ਤੇ ਐਤਕੀ ਵੀ ਅਗਸਤ। ਹੁਣ ਹੁਣ ਇਹੀ ਡਰ ਆ ਕਿ ਕਿਤੇ ਹੋ ਨਾ ਜਾਵੇ ਆਸ਼ੂ ਪਸਤ।
ਹੂੰ ਜੀ।
ਹਾਂ, ਕੀ ਪਤਾ ਅਗਲਾ ਕਹੇ ਕਿ ਨਹੀਂ ਨਹੀਂ ਨਹੀਂ, ਮਸਤ ਆਸ਼ੂ ਮਸਤ, ਕੋਈ ਗੱਲ ਨਹੀਂ।
ਜੀ ਚਲੋ।
ਉਹ ਆਂਹਦੇ ਹੁੰਦੇ ਆ ਕੋਈ ਹਾਲ ਮਸਤ ਤੇ ਕੋਈ ਫੁਲਕਾ ਦਾਲ ਮਸਤ।
ਹੂੰ ਕਿਆ ਬਾਤ, ਫਕੀਰੀ ਆਪੋ ਆਪਣੀ ਹੈ, ਸਕੂਨ ਆਪਣਾ ਆਪਣਾ।
ਹਾਂਜੀ ਹਾਂਜੀ,
ਜੀ ਮਿੰਟੂ ਜੀ, ਅੱਜ ਤਾਂ ਤੁਸੀਂ ਕਹੋਗੇ ਕਿ ਸਾਰਿਆਂ ਫੜੇ ਵਾਲੀਆਂ ਹੀ ਗੱਲਾਂ ਕਰ ਰਹੇ ਆ, ਕਦੇ ਈਵੀਐਮ ਮਸ਼ੀਨਾਂ ਵਾਲੀ ਫੜੀ ਫੜੀਆਂ ਗਈਆਂ ਮਸ਼ੀਨਾਂ ਤੇ ਕਦੇ ਆਸ਼ੂ ਫੜਿਆ ਗਿਆ, ਤੇ ਮੈਂ ਹੁਣ ਇੱਕ ਫੜੇ ਵਾਲੀ ਗੱਲ ਹੀ ਹੋਰ ਕਰਨੀ ਹੈ। ਇੱਕ ਬੀਬੀ ਨੇ ਪਟਿਆਲਾ ਤੋਂ, ਸੌਰੀ Ludhiana ਤੋਂ, ਏ ਸੀ ਪੀ ਨੇ ਮਹਿਲਾ ਸੈੱਲ ਦੇ, ਉਹ ਵੀ ਰਿਸ਼ਵਤ ਲੈਂਦੇ ਹੋਏ ਫੜੇ ਗਏ ਨੇ।
ਲੁਧਿਆਣੇ। ਹਾਂ, ਮੈਂ ਉਹ ਤੁਹਾਡੇ ਕਾਗਜ਼ ਤੋਂ ਦੇਖ ਰਿਹਾ ਹਾਂ।
ਜੀ, ਤੇ ਨਾਲ ਉਹਨਾਂ ਦਾ ਇੱਕ ਬੇਅੰਤ ਸਿੰਘ ਬੰਦਾ ਉਹਨਾਂ ਦੇ ਨਾਲ ਸੀ ਰੀਡਰ, ਉਹ ਵੀ ਫੜਿਆ ਗਿਆ।
ਦੇਖੋ, ਬੀਬੀ ਦਾ ਨਾਮ ਨਿਰਦੋਸ਼ ਕੌਰ ਹੈ, ਦੋਸ਼ ਭਾਰੀ ਲੱਗਾ ਨੇ, ਕੀ ਕਰੀਏ ਹੁਣ?
ਹੂੰ ਦੋਸ਼ ਭਾਰੀ ਲੱਗ ਗਏ ਨੇ। ਜੀ।
ਨਾਵਾਂ ਦਾ ਲਿਹਾਜ਼ ਜੇ ਹੋਵੇ ਤੇ ਨਾਂ ਤੇ ਕਹਿੰਦੇ ਹੁੰਦੇ ਆ ਭਾਗ ਪਰੀ ਦਾ ਪੈਰ ਪਿਆ ਤੇ ਤਖਤ ਹਜ਼ਾਰਾ ਉਜੜ ਗਿਆ, ਨਾਂ ਤੇ ਉੱਥੇ ਵੀ ਭਾਗ ਪਰੀ ਲੈਂਦੇ,
ਭਾਗ ਭਰੀ, ਸਹੀ ਗੱਲ
ਭਾਗ ਪਰੀ ਦਾ ਪੈਰ ਪਿਆ ਤੇ ਤਖਤ ਹਜ਼ਾਰਾ ਉਜੜ ਗਿਆ।
ਜੀ।
ਵੀ ਗੱਲ ਇਹ ਆ ਕਿ ਨਾਵਾਂ ਨਾਲ ਕੁਛ ਨਹੀਂ ਹੁੰਦਾ, ਨਾਂ ਜੋ ਮਰਜ਼ੀ ਰੱਖ ਲਓ, ਗੱਲ ਤੇ ਕਰਮਾਂ ਦੀ ਆ।
ਹੂੰ ਹੂੰ ਜੀ
ਇਹ ਹੁਣ ਬੀਬੀ ਏਸੀਪੀ ਦੇਖੋ ਕਿੱਡਾ ਰੈਂਕ ਹੈ ਯਾਰ।
ਬਿਲਕੁਲ ਬਿਲਕੁਲ।
ਤੇ ਇਹ ਕੋਈ ਬਠਿੰਡੇ ਦਾ ਸੱਜਣ ਹੈ, ਉਹ ਕਹਿੰਦਾ ਮਾਮਾ ਮੇਰਾ ਜਿਹੜਾ ਯਾਰ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਉਹਦੀ ਸ਼ਾਦੀ ਹੋਈ ਸੀ ਲੁਧਿਆਣੇ ਤੇ ਮੀਆਂ ਬੀਵੀ ਦੀ ਕਿਤੇ ਬਣੀ ਨਹੀਂ ਹੈ ਤੇ ਮਾਮਲਾ ਜਿਹੜਾ ਇਹਨਾਂ ਦੇ ਕੋਲ ਆ ਗਿਆ ਆ, ਵੂਮਨ ਸੈੱਲ ਵਗੈਰਾ ਜਿਹੜੇ ਹੁੰਦੇ ਆ, ਇੱਥੇ ਆਹ ਕੁਝ ਚੱਲਣ ਡੈ ਪਿਆ ਤੇ ਘਰ ਕਿੱਦਾਂ ਵਸਣੇ ਆ।
ਜੀ, ਜੀ ਜੀ।
ਦੇਖੋ।
ਹੂੰ ਹੂੰ।